ਤਸਵੀਰਾਂ ਦੇ ਵਿੱਚ ਜਿਨ੍ਹਾਂ ਨੌਜਵਾਨਾਂ ਨੂੰ ਤੁਸੀਂ ਮੂੰਹ ਬੰਨੀ ਦੇਖ ਰਹੇ ਹੋ, ਇਹ ਉਹ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ ਸੀ। ਇਹ ਨੌਜਵਾਨ ਯੂਪੀ ਤੋਂ ਨਾਜਾਇਜ਼ ਅਸਲਾ ਲਿਆ ਕੇ ਗੈਂਗਸਟਰਾਂ ਨੂੰ ਸਪਲਾਈ ਕਰਦੇ ਸਨ, ਜਿਸ ਦੀ ਸੂਚਨਾ ਮਿਲਣ ਤੇ amritsar ਸੀਆਈਏ ਸਟਾਫ ਨੇ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਅਤੇ ਵੱਡੀ ਮਾਤਰਾ ਦੇ ਵਿੱਚ ਹਥਿਆਰ ਵੀ ਬਰਾਮਦ ਹੋਏ ਨੇ ਅਤੇ ਇਹਨਾਂ ਦੇ ਕੋਲੋਂ ਵੱਡੇ ਖੁਲਾਸੇ ਹੋਏ ਨੇ ਕਿ ਯੂ ਐਸ ਏ ਤੇ ਆਸਟ੍ਰੇਲੀਆ ਦੇ ਵਿੱਚ ਬੈਠੇ ਨੌਜਵਾਨਾਂ ਦੇ ਵੱਲੋਂ ਸਾਰਾ ਨੈਟਵਰਕ ਚਲਾਇਆ ਜਾ ਰਿਹਾ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਗੈਂਗਸਟਰਸ ਤੇ ਡਰੱਗ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਉਹਨਾਂ ਦੇ ਡਾਇਰੈਕਸ਼ਨਸ ਤੇ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ amritsar ਨੂੰ ਬੜੀ ਵੱਡੀ ਇਹ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ ਇੱਕ ਡਰੱਗ ਰਨਿੰਗ ਰੈਕੇਟ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਬਸਟ ਕੀਤਾ। ਸੱਤ ਅਕਿਊਜ਼ ਫੜੇ ਨੇ ਔਰ ਗਿਆਰਾਂ ਵੈਪਨ ਫੜੇ ਗਏ ਨੇ, ਦਸ ਪਿਸਟਲ ਨੇ ਪੁਆਇੰਟ ਥ੍ਰੀ ਟੂ ਬੋਰ ਦੇ ਔਰ ਇੱਕ ਡਬਲ ਬੈਰਲ ਬਾਰਾਂ ਬੋਰ ਗਨ ਹੈ। ਇਹਦੇ 'ਚ ਜਿਹੜੇ ਸੱਤ ਅਕਿਊਜ਼ ਫੜੇ ਗਏ ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਹੈ ਉਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਇਹਦੇ 'ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ, ਉਹ ਉਹਦਾ ਨਾਮ ਹੈਗਾ ਰਿਤਿਕ ਰੈਲੀ, ਔਰ ਇੱਕ ਕੁਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ ਉਹ ਜੇਲ੍ਹ 'ਚ ਲੌਜਡ ਹੈ। ਉਹ ਦੋਨੇ ਜਣੇ ਔਰ ਇੱਕ ਯੂ ਐਸ ਬੇਸਡ ਹੋਰ ਫਿਗਰ ਹੋਇਆ ਬੰਦਾ, ਉਹਦਾ ਅਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ। ਉਹ ਅਸੀਂ ਇਹ ਸਾਰੀ ਨੂੰ ਡਿਵੈਲਪ ਕੀਤਾ ਸਾਡੇ ਸੀ ਆਈ ਏ ਵਨ ਤੇ ਸੀ ਆਈ ਏ ਟੂ ਦੀਆਂ ਟੀਮਾਂ ਨੇ, ਮਿਸਟਰ ਹਰਪ੍ਰੀਤ ਮੰਡੇਰ ਡੀਸੀਪੀ ਸਾਹਿਬ, ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ ਪੁਰਾਣੇ ਟਾਈਮ ਤੋਂ ਵੀ ਚੱਲ ਰਿਹਾ ਸੀ, ਉਦੋਂ ਦਿਲਬਾਗ ਸਿੰਘ ਵੀ ਹੁੰਦੇ ਸੀ ਇੱਥੇ ਸੀ ਆਈ ਏ ਟੂ 'ਚ, ਤੇ ਉਹਨਾਂ ਦੀ ਸਾਰੀ ਟੀਮ ਨੇ, ਰਾਜੇਸ਼ ਤੇ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ, ਸਾਡੇ ਨਵੇਂ ਡੀਸੀਪੀ ਸਿਟੀ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਿਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ। ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਵੈਪਨ ਲੈ ਕੇ ਆਉਂਦੇ ਸੀ, ਡਾਇਰੈਕਟ ਡਾਇਰੈਕਸ਼ਨਸ ਹੁੰਦੀਆਂ ਸੀ ਬਾਹਰੋਂ ਆਸਟ੍ਰੇਲੀਆ ਤੋਂ ਤੇ ਯੂ ਐਸ ਏ ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ, ਵੈਪਨ ਨੂੰ ਰੱਖ ਕੇ ਆਓ, ਔਰ ਉੱਥੋਂ ਕੌਣ ਕਲੈਕਟ ਕਰਦਾ ਸੀ ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ, ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਪ੍ਰੋਬ ਦੀ ਲੋੜ ਹੈ, ਜੋ ਅਸੀਂ ਕੀਤੀ ਜਾ ਰਹੀ ਹੈ, ਸਪੈਸ਼ਲ ਟੀਮਾਂ ਲਾਈਆਂ, ਔਰ ਮੈਨੂੰ ਉਮੀਦ ਹੈ ਕਿ ਆਉਣ ਨਾਲ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ, ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ।
ਔਰ ਇਹਦੇ 'ਚ ਇਹ ਫਿਗਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ, ਉਹ ਆ ਕੇ ਉੱਥੋਂ ਕਲੈਕਟ ਕਰਦੇ ਰਹੇ ਨੇ। ਤੋ ਜਿਹੜਾ ਇਲੀਗਲ ਵੈਪਨਸ ਦੀ ਆਮਦਰਫਤ ਹੈ, ਉਹਦੇ 'ਚ ਮੈਂ ਇਹਨੂੰ ਬੜੀ ਵੱਡੀ ਸਕਸੈਸ ਮੰਨਦਾ, ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ, ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ, ਉਹਦੇ 'ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਨੇ। ਸੋ ਇਹ ਜਿਹੜੀ ਅਹ, ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ, ਜੇਲ੍ਹ ਨੈਟਵਰਕ ਆ ਗਿਆ, ਆਸਟ੍ਰੇਲੀਅਨ ਨੈਟਵਰਕ ਆ ਗਿਆ, ਯੂਐਸ ਬੇਸਡ ਨੈਟਵਰਕ ਆ ਗਿਆ, ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸਟ ਹੋਇਆ। ਮੋਡਿਊਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ਡ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ। ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ, ਉਹ ਵੀ ਤੁਹਾਨੂੰ ਨਾਲ ਮੈਂ ਸ਼ੇਅਰ ਕਰ ਦਿੰਦਾ। ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ, ਇਹ ਹੈਗੇ ਨੇ ਅ, ਉੱਥੋਂ ਦੇ ਗੁਰੂ ਕੀ ਵਡਾਲੀ ਛੇਹਰਟਾ ਦੇ। ਉਮਰਾਂ ਇਹਨਾਂ ਦੀਆਂ ਛੋਟੀਆਂ, ਉੱਨੀ ਤੇ ਇੱਕੀ ਸਾਲ ਦੇ ਹੈ। ਕੁਨਾਲ ਮਹਾਜਨ ਇੱਕ ਪੁਰਾਣਾ ਕ੍ਰਿਮੀਨਲ ਹੈ ਜਿਹੜਾ ਜੇਲ੍ਹ 'ਚ ਬੰਦ ਹੈ amritsar. ਰਿਕਿਤ ਰੈਲੀ ਆਸਟ੍ਰੇਲੀਆ ਬੇਸਡ ਬੰਦਾ ਹੈਗਾ। ਕਰਨਦੀਪ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਕੁਨਾਲ ਮਹਾਜਨ ਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ। ਉਸ ਤਿੰਨ ਸੌ ਸੱਤ ਵੀ ਹੈ, ਅਟੈਂਪਟ ਟੂ ਮਰਡਰ, ਤਿੰਨ ਸੌ ਪੈਂਹਠ, ਤਿੰਨ ਸੌ ਚੁਰਾਸੀ ਫਿਰੌਤੀਆਂ ਤੇ ਕਿਡਨੈਪਿੰਗ, ਸਨੈਚਿੰਗ ਦਾ ਤਿੰਨ ਸੌ ਸੱਤ ਦੇ ਨਾਲ ਤਿੰਨ ਸੌ ਛੱਤੀ ਫਾਇਰਿੰਗ ਵਗੈਰਾ ਕੀਤੀ। ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਨੀ ਹੈ, ਇਹ ਵੀ ਤਕਰੀਬਨ ਚੌਵੀ ਸਾਲ ਦਾ ਹੈਗਾ ਲੜਕਾ, ਪਿੱਛੋਂ ਰਹਿਣ ਵਾਲਾ ਪਿੰਡ ਬਹਿਲਾ, ਸਿਟੀ ਤਰਨਤਾਰਨ ਦਾ। ਦੀਪਕ ਕੁਮਾਰ ਦੀਪੂ ਹੈ, ਇਹ ਚੌਵੀ ਕੁ ਸਾਲ ਦਾ ਹੈ ਔਰ ਸੰਦੀਪ ਏਲੀਅਸ ਕਾਕਾ ਹੈ, ਇਹ ਵੀ ਤਕਰੀਬਨ ਛੱਬੀ ਸਾਲ ਦਾ ਹੈਗਾ। ਨਰਿੰਦਰ ਸੋਨੂ ਹੈ ਤੀਹ ਸਾਲ ਦਾ। ਉਹ ਐਨਡੀਪੀਐਸ ਦੇ ਪਰਚੇ ਦਰਜ ਨੇ ਗੋਇੰਦਵਾਲ ਸਾਹਿਬ ਦੇ ਵਿੱਚ। ਸੋ ਜਿਹੜੀ ਗੱਲ ਇਹਦੇ ਸਾਹਮਣੇ ਆਉਂਦੀ ਹੈ ਕਿ ਪੁਰਾਣੇ ਕ੍ਰਿਮੀਨਲ ਜਿਹੜੇ ਆ ਔਰ ਜੇਲ੍ਹ 'ਚ ਬੈਠ ਕੇ ਆਪਣਾ ਨੈਟਵਰਕ ਚਲਾਉਂਦੇ ਰਹਿੰਦੇ ਔਰ ਆਊਟ ਆਫ ਇੰਡੀਆ ਜਿਹੜੇ ਸਾਡੇ ਲੋਕ ਇੱਥੋਂ ਬਾਹਰੋਂ ਗਏ ਹੋਏ, ਇਹਨਾਂ ਦੇ ਪੁਰਾਣੇ ਕਨੈਕਸ਼ਨਸ ਨੇ, ਉਹ ਕਿਸੇ ਨਾ ਕਿਸੇ ਲੋਕਲ ਕ੍ਰਿਮੀਨਲ ਨਾਲ ਇਨ ਟੱਚ ਹੋ ਕੇ ਉਹਨਾਂ ਨੂੰ ਡਾਇਰੈਕਸ਼ਨ ਦੇ ਕੇ ਇਹ ਸਾਰਾ ਕੰਮ ਕਰਾ ਰਹੇ ਆ। ਤੋ ਇਹਦਾ ਸਾਰਾ ਜਿਹੜਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਐਂਗਲ ਆ, ਉਹ ਵੀ ਆਪਾਂ ਸਾਰਾ ਬੜੇ ਦੇਖ ਰਹੇ ਹਾਂ ਕਿ ਕਿੱਦਾਂ ਪੈਸੇ ਕਿੱਥੋਂ ਆਉਂਦੇ ਸੀ, ਬਾਹਰਲੇ ਬੰਦਿਆਂ ਕੋਲ ਕੀ ਰੋਲ ਸੀਗਾ। ਉਹ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਅਜੇ ਇਸ ਸਟੇਜ ਦੇ ਉੱਤੇ ਇਨਵੈਸਟੀਗੇਸ਼ਨ ਦਾ ਬੜਾ ਸੈਂਸਿਟਿਵ ਪਾਰਟ ਹੈ, ਤੋ ਇਹਨੂੰ ਤੁਹਾਡੇ ਨਾਲ
ਇਹ ਜਿਹੜੀਆਂ ਰਿਵੋਲਵਰ ਨੇ, ਇਹਨਾਂ ਨੂੰ ਮਿਲਦੀਆਂ ਕਿੱਥੋਂ ਸੀ ਤੇ ਅਹ, ਜ਼ਿਆਦਾਤਰ ਕਿਹੜਾ ਸ਼ਹਿਰ ਇਹਨਾਂ ਨੇ ਜ਼ਿਆਦਾ ਰੱਖਿਆ ਤੇ ਵੀ ਇੱਥੇ ਸਪਲਾਈ ਦੇਣੀ ਹੁੰਦੀ?
ਦੇਖੋ, ਸ਼ਹਿਰ ਦੀ ਨਹੀਂ ਗੱਲ ਦੱਸ ਅਜੇ ਪਤਾ ਲੱਗ ਸਕੀ ਜੀ। ਇਹਨਾਂ ਨੂੰ ਹੈਂਡਲਰ ਜਿਹੜੇ ਬਾਹਰ ਬੈਠੇ ਆ, ਚਾਹੇ ਆਸਟ੍ਰੇਲੀਅਨ ਹੈ ਬੰਦਾ, ਚਾਹੇ ਕੁਨਾਲ ਮਹਾਜਨ ਹੈ, ਇਹ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ। ਉਹ ਅਜੇ ਮੈਂ ਤਾਂ ਤੁਹਾਡੇ ਨਾਲ ਰਿਵੀਲ ਨਹੀਂ ਕਰ ਰਿਹਾ, ਉਹ ਡਿਸਟ੍ਰਿਕਟ ਫਿਰ ਬੰਦੇ ਅਲਰਟ ਹੋ ਜਾਂਦੇ ਆ ਦੂਜੇ। ਉਹ ਅਸੀਂ ਅੱਗੇ ਫੜਨਾ ਚਾਹੁੰਦੇ ਹਾਂ ਕਿ ਰੈਸੀ ਇਹਨਾਂ ਦੇ ਰੈਸੀਪੀਐਂਟ ਕੌਣ ਸੀਗੇ, ਕਿ ਕੌਣ ਰਿਸੀਵਰ ਸੀ ਜਾਂ ਜਿਨ੍ਹਾਂ ਨੇ ਖਰੀਦਣੇ ਸੀ ਜਾਂ ਲੈਣੇ ਸੀਗੇ, ਉਹ ਜ਼ਰੂਰੀ ਹੈ ਜੀ।
ਸਰ, ਕੁਨਾਲ ਮਹਾਜਨ ਜਿਹੜਾ ਕਿਸ ਕੇਸ ਜੇਲ੍ਹ 'ਚ ਬੰਦ ਹੈ ਤੇ ਇਹ ਲੋਕ ਉਹਦੇ ਟੱਚ 'ਚ ਹੈਗੇ ਆ?
ਰੱਖਦੇ ਕਿੱਥੇ ਸੀ? ਕਿਹੜੀ ਕੇਸ?
ਦੇਖੋ ਅ, ਭਾਈ ਸਾਹਿਬ, ਮੈਂ ਤੁਹਾਨੂੰ ਦੱਸਿਆ
ਇਹਨਾਂ ਦਾ ਸਰ ਮੇਨ ਬੰਦਾ ਕੌਣ ਹੈ ਜੀ ਇੱਥੇ?
ਸਰ, ਜਿਹੜਾ ਆਸਟ੍ਰੇਲੀਆ ਆਸਟ੍ਰੇਲੀਆ
ਇੱਥੇ ਕੌਣ ਹੈਂਡਲ ਕਰ ਰਿਹਾ ਜੀ ਇਹਨਾਂ ਨੂੰ? ਆਸਟ੍ਰੇਲੀਆ ਤੇ ਉੱਥੋਂ ਉਹਨਾਂ ਨੂੰ ਦੱਸ ਰਹੇ ਨੇ, ਲੇਕਿਨ ਇੱਥੇ ਵੀ ਕੋਈ ਉਹ ਸਰ ਕਿਹੜੀ ਜੇਲ੍ਹ ਚ ਹੈ ਜੀ?
ਇੱਥੇ ਇੱਥੇ ਕੁਨਾਲ ਮਹਾਜਨ ਕਰ ਰਿਹਾ। ਇਹ amritsar ਜੇਲ੍ਹ 'ਚ ਹੈ। ਇਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਪੰਜ ਮੁਕੱਦਮੇ ਨੇ। ਲੇਟੈਸਟ ਹੈਗਾ ਇੱਕ ਸੌ ਅਠਾਰਾਂ ਨੰਬਰ ਮੁਕੱਦਮਾ ਦੋ ਹਜ਼ਾਰ ਤੇਈ ਦਾ, ਤਿੰਨ ਸੌ
sir
ਅੱਛਾ ਸਰ,
ਸੱਤ ਦਾ।
sir Australia connection, ਇੱਕ ਮਿੰਟ
sir ਪਹਿਲਾਂ ਇੱਕ ਸੈਕਿੰਡ, ਇੱਕ ਤੋਂ ਪਹਿਲਾਂ ਵੀ U S A based ਹੀ ਦੋ ਜਿਹੜੇ ਕ੍ਰਿਮੀਨਲ ਫੜੇ ਗਏ ਸੀਗੇ, ਕਿ ਇਹਨਾਂ ਦਾ ਕਨੈਕਸ਼ਨ ਉਹਨਾਂ ਦੇ ਨਾਲ ਹੈ?
ਨਹੀਂ, ਉਹ ਨਹੀਂ ਕੋਈ ਅਜੇ ਤੱਕ ਆਇਆ ਜੀ। ਉਹ ਅਸੀਂ ਯੂ ਐਸ ਵਾਲੇ ਬੰਦੇ ਦੀ ਆਇਡੈਂਟੀਟੀ ਅਜੇ ਕਲੀਅਰ ਕਰਨਾ ਚਾਹੁੰਦੇ ਆ, ਉਹ ਹੋ ਜਾਏਗੀ, ਅਹ, ਕਿਉਂਕਿ ਇਹਨਾਂ ਨੂੰ ਗਲਤ ਫਲਤ ਨਾਮ ਲੈ ਕੇ ਲੋਕ ਦੱਸਦੇ ਰਹਿੰਦੇ ਵੀ ਮੈਂ ਇਸ ਤਰ੍ਹਾਂ ਉੱਥੇ ਬੈਠਾ ਆਪਰੇਟ ਕਰ ਰਿਹਾ। ਉਹਨੂੰ ਸਾਰਾ ਰਿਵੀਲ ਕਰਾਂਗੇ ਤੁਹਾਡੇ ਨਾਲ।
ਸਰ, ਆਸਟ੍ਰੇਲੀਆ ਦਾ ਕਨੈਕਸ਼ਨ ਨੂੰ ਐਲੈਬੋਰੇਟ ਕਰਿਓ ਕਿ ਕਿਸ ਤਰ੍ਹਾਂ ਆਪਰੇਟ ਕਰਦਾ ਸੀ, ਕੀ ਫੰਡਿੰਗ ਉਧਰ ਜਾਂਦੀ ਸੀ, ਇੱਧਰ ਆਉਂਦੀ ਸੀ?
ਮੈਂ ਭਾਈ ਸਾਹਿਬ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਵੀ ਅਸੀਂ ਉਹ ਜਿਹੜਾ ਫਾਈਨੈਂਸ਼ੀਅਲ ਐਂਗਲ, ਉਹਨੂੰ ਵੀ ਅਸੀਂ ਬਹੁਤ ਡੀਪਲੀ ਕਰ ਰਹੇ ਹਾਂ। ਹਵਾਲਾ ਵਾਲਾ ਐਂਗਲ ਉਹ ਮੈਂ ਇਸ ਸਟੇਜ ਤੇ ਨਹੀਂ ਨਹੀਂ ਰਿਵੀਲ ਕਰ ਰਿਹਾ, because ਉਹ ਫਿਰ ਸਾਰੇ ਬੰਦੇ ਸਾਡੀ ਗ੍ਰਿਫਤ ਚੋਂ ਬਾਹਰ ਨਿਕਲ ਜਾਣਗੇ।
ਵੈਸੇ ਸਰ ਵੈਸੇ ਸਰ ਸਰ ਇੱਕ ਮਿੰਟ, ਇੱਕ ਮਿੰਟ।
ਹੁਣ ਤੱਕ ਕਿੰਨੇ ਕੁ ਡਿਲੀਵਰ ਕਰ ਚੁੱਕੇ ਨੇ?
ਹਾਂਜੀ,
ਹੁਣ ਤੱਕ ਕਿੰਨੇ ਕੁ ਡਿਲੀਵਰ ਕਰ ਚੁੱਕੇ ਨੇ?
ਦੇਖੋ, ਇਹਨਾਂ ਨੇ ਦੱਸਿਆ ਵੀ ਸਾ- ਅਹ ਜਿਹੜੇ ਹੁਣ ਆਪਾਂ ਗਿਆਰਾਂ ਵੈਪਨ ਤਾਂ ਆਪਾਂ ਫੜ ਲਏ ਆ ਤੇ ਇੱਕ ਚੱਕਰ ਇਹਨਾਂ ਨੇ ਪਹਿਲਾਂ ਲਾਇਆ, ਉਹ ਅਜੇ ਕਲੀਅਰ ਕਰਨਾ ਇਹਨਾਂ ਤੋਂ ਵੀ ਕਿੰਨੇ ਟੋਟਲ ਵੈਪਨ ਆਏ ਨੇ।
ਸਰ, ਵੱਧ ਨਹੀਂ ਹਥਿਆਰ ਵੱਧ ਇਹੋ ਜਿਹੀ ਨਹੀਂ ਕਿ ਕੋਈ ਹੋਰ ਕੇਸ ਤੇ ਵੀ ਕੰਮ ਕਰ ਰਹੇ ਆ? ਇਹ ਖਬਰ ਆ ਰਹੀ ਕਿ ਵੈਪਨ ਹੋਰ ਵੀ ਫੜੇ ਨੇ ਪੁਲਿਸ ਨੇ।
ਯਾਰ, ਵੈਪਨ ਮੈਂ ਤੁਹਾਨੂੰ ਕਿਹਾ ਹੋਰ ਫੜਾਂਗੇ। ਮੈਂ ਤਾਂ ਤੁਹਾਨੂੰ ਦੱਸ ਰਿਹਾ because ਸਾਨੂੰ ਪਤਾ ਕਿ ਜਿਹੜੇ ਬੰਦੇ ਲੈ ਲੈ ਕੇ ਜਾ ਚੁੱਕੇ ਡਿਲੀਵਰੀ, ਉਹਨਾਂ ਤੋਂ ਵੀ ਰਿਕਵਰ ਕਰਨੇ ਆ। ਤਾਂ ਮੈਂ ਸਟੇਜ ਤੇ ਉਹਨਾਂ ਦੇ ਨਾਮ ਅਸੀਂ ਸ਼ੇਅਰ ਨਹੀਂ ਕਰ ਰਹੇ।
ਤੇ ਕਿੰਨੇ ਚਿਰ ਤੋਂ ਚੱਲ ਰਿਹਾ ਸੀ ਕਦੇ? ਕਿੰਨੇ ਚਿਰ ਤੋਂ
ਹਾਂਜੀ,
ਕਿੰਨੀ ਦੇਰ ਤੋਂ ਚੱਲ ਰਿਹਾ ਇਹਨਾਂ ਦਾ ਕੰਮ ਇਹ?
ਕਿੰਨੇ ਚਿਰ ਤੋਂ ਇਸ ਕੰਮ ਚੱਲ ਰਿਹਾ ਸੀ? ਆਸਟ੍ਰੇਲੀਆ ਦੇ ਜਿਹੜਾ ਵਾ, ਕਿੰਨੇ ਚਿਰ ਤੋਂ ਚੱਲ ਰਿਹਾ ਸੀ?
ਇਹ ਅਹ, ਦੇਖਦੇ ਹਾਂ, ਉਹਦਾ ਪਾਸਪੋਰਟ ਵਗੈਰਾ ਡਿਟੇਲਸ ਮੰਗਾਈਆਂ ਵੀ ਕਦੋਂ ਗਿਆ ਬੰਦਾ। ਕਈ ਵਾਰ ਅਗਲਾ ਆਪਣੀ ਪੂਰੀ ਗੱਲ ਇਹਨਾਂ ਨੂੰ ਵੀ ਨਹੀਂ ਦੱਸਦਾ ਵੀ ਮੈਂ ਕਿਸ ਤਰ੍ਹਾਂ ਗਿਆ, ਕਿਸ ਬੇਸ ਤੇ। ਉਹ ਸਾਰਾ ਅਸੀਂ ਔਨ ਰਿਕਾਰਡ ਲਿਆ ਕੇ ਔਰ ਪਾਸਪੋਰਟ ਦਾ, ਟਰੈਵਲ ਦਾ ਸਾਰਾ ਦੇਖਾਂਗੇ ਵੀ whether it is a fake passport, original passport, student ਗਿਆ, ਬਿਜ਼ਨਸ ਵੀਜ਼ੇ ਤੇ ਗਿਆ, ਕੀ ਗਿਆ।
ਫਿਰ ਇਹਨਾਂ ਦਾ ਪਤਾ ਲੱਗ ਜਾਂਦਾ ਕਿ ਸੇਮ ਫੈਕਟਰੀ ਤੋਂ ਬਣੇ ਜਿਹੜੇ ਮੱਧ ਪ੍ਰਦੇਸ਼ ਤੋਂ ਪਹਿਲਾਂ ਵੀ ਆਏ ਸੀਗੇ ਕਿ ਜਾਂ ਕੋਈ ਡਿਫਰੈਂਟ ਫੈਕਟਰੀਆਂ ਉੱਤੇ ਆਪਰੇਟ ਕਰਦੀਆਂ?
ਯਾਰ, ਉਹ ਅਸੀਂ ਬੰਦਾ ਆਇਡੈਂਟੀਫਾਈ ਕੀਤਾ, ਪਾਰਟੀ ਉੱਥੇ ਜਾ ਰਹੀ ਆ ਸਾਡੀ।
ਸਰ, ਪੈਸੇ ਦਾ ਸਰ ਲੈਣ ਦੇਣ ਸਰ ਕਿੰਨਾ ਕਰਦੇ ਸੀ?
ਯਾਰ, ਉਹੀ ਤੁਹਾਨੂੰ ਦੱਸ ਰਿਹਾ ਨਾ, ਉਹ ਆਪਾਂ ਤਾਂ ਇਸ ਸਟੇਜ ਤੇ ਨਹੀਂ ਰਿਵੀਲ ਕਰ ਰਹੇ। ਫਿਰ ਉਹ ਬੰਦੇ ਸਾਰੇ ਹੀ ਆਪਣੀ ਗ੍ਰਿਫਤ ਤੋਂ ਬੰਦਾ ਭੱਜ ਜਾਂਦਾ ਇੱਕ ਵਾਰ ਮੀਡੀਆ ਚੋਂ ਸੁਣ ਕੇ ਵੀ ਆਹ ਮੇਰਾ ਨਾਮ ਆ ਗਿਆ, ਉਹ ਤੇ ਫਲਾਣੇ ਦਾ ਆ ਗਿਆ। ਬਟ I ਤੁਹਾਨੂੰ ਇੱਕ ਗੱਲ ਮੈਂ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਬੜਾ ਅੱਛਾ ਇਹਨੂੰ ਸਿਗਨੀਫੀਕੈਂਟ ਮੈਂ ਮੰਨਦਾ ਕਿ ਇੰਨੇ ਜ਼ਿਆਦਾ ਵੈਪਨ ਆਪਾਂ ਫੜ ਲਏ ਔਰ ਸੱਤ ਬੰਦੇ ਫੜੇ ਗਏ, ਸਾਰਾ ਨੈਟਵਰਕ ਸਮੈਸ਼ ਹੋ ਗਿਆ।
ਸਰ, ਰੱਖਦੇ ਕਿੱਥੇ ਸੀ? ਤੁਸੀਂ ਕਿਹਾ ਕਿ ਕਿਤੇ ਰੱਖ ਕੇ ਚੱਲ ਜਾਂਦੇ।
ਯਾਰ, ਕੋਈ ਜਗ੍ਹਾ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਲੋਕਾਂ ਦੀ ਹੁੰਦੀ ਹੈ ਕਿ ਉਹ ਲੈਂਡਮਾਰਕ ਬਣਾ ਲਿਆ, ਕਿਸੇ ਮੀਲ ਪੱਥਰ ਤੇ ਬਣਾ ਲਿਆ, ਕਿਸੇ ਦਰਖਤ ਦੀ ਨਿਸ਼ਾਨੀ ਲਾ ਲਈ। ਉਹ ਪਤਾ ਹੀ ਹੈ ਪੁਰਾਣੇ ਜਿਹੜੇ ਮੋਡਸ ਆਪਰੈਂਡੀ ਕ੍ਰਿਮੀਨਲਸ ਦੇ।
ਇੱਕ ਪਾਸੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਫੈਲ ਰਿਹਾ ਤੇ ਦੂਜੇ ਪਾਸੇ ਮਾਰੂ ਹਥਿਆਰ, ਨਾਜਾਇਜ਼ ਹਥਿਆਰਾਂ ਨਾਲ ਨੌਜਵਾਨ ਪੀੜ੍ਹੀ ਨੂੰ ਗਲਤ ਰਾਹ ਤੇ ਪਾਇਆ ਜਾ ਰਿਹਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।